ਓ ਮੈਨ, ਓ ਮੈਨ,
ਕੀ ਲਿਖਿਆ ਹੋਇਆ? ਮੈਂ ਪਹਿਲਾਂ ਇੱਕ ਘੜੀ ਤਾਰ ਕੇ ਰੱਖੀ ਸੀ, ਸਭ ਤੋਂ ਟੁੱਟੀ ਹੋਈ ਘੜੀ ਮੇਰੇ ਕੋਲ।
ਓਏ ਓ ਮਾਈ ਗॉड। ਮੈਂ ਲਾਈਫ 'ਚ ਜਿੰਨੇ ਵੀ ਅੱਜ ਤੱਕ ਆਰਟਿਸਟ ਨੂੰ ਮਿਲਿਆ, ਸੈਲੀਬ੍ਰਿਟੀਆਂ ਨੂੰ ਮਿਲਿਆ, ਉਹਨਾਂ ਸਾਰਿਆਂ ਦੇ ਵਿੱਚ ਸਭ ਤੋਂ ਸਾਫ਼ ਦਿਲ ਵਾਲਾ ਤੇ ਵੱਡੇ ਦਿਲ ਵਾਲਾ ਇਹ ਬੰਦਾ ਮਿਲਿਆ।
ਅੱਜ ਆਪਾਂ ਨਾ ਤੁਹਾਡੇ ਨਾਲ ਮੇਕ ਸ਼ੋਰ ਕਰਾਂਗੇ ਵੀ ਆਪਾਂ ਬਹੁਤ ਜ਼ਿਆਦਾ ਟ੍ਰਿਕਸ ਕਰਨ ਤੋਂ ਚੰਗਾ ਮੈਂ ਇੱਕ ਦੋ ਹੀ ਇਦਾਂ ਦੇ ਕਰੂੰਗਾ ਵੀ ਉਹ ਪੂਰੀ ਗੁੱਡ ਕਰਾਂਗੇ।
ਵੈਸੇ ਇਹ ਚੀਜ਼ ਵਧੀਆ, ਭਾਈ ਨੂੰ ਪਹਿਲਾਂ ਹੀ ਪਤਾ ਸੀ ਕਿ ਇੱਥੇ ਜਾ ਕੇ ਇਹ ਸੇਵਾ ਦੇਣੀ ਹੋਈ ਪੈਣੀ ਹੈ, ਪਹਿਲਾਂ ਹੀ ਸਮਾਨ ਲੈ ਕੇ ਆਓ।
ਭਾਜੀ, ਮੈਨੂੰ ਤਾਂ ਆਨੰਦ ਆਉਂਦਾ ਭਾਈ।
Very good.
ਆ ਬੈਗ ਮੇਰਾ ਹਮੇਸ਼ਾ ਰੈਡੀ ਹੁੰਦਾ ਤੇ ਇਹਦੇ ਵਿੱਚ ਮੈਜਿਕ ਦਾ ਸਮਾਨ ਹੁੰਦਾ ਨਾ, ਲੋਕਾਂ ਨੂੰ ਇਦਾਂ ਲੱਗਦਾ ਵੀ ਮੈਂ ਸਟਾਈਲ ਕਰਕੇ ਪਾਉਣਾ ਨਹੀਂ। ਓਕੇ, ਆਪਾਂ ਕੁਝ ਲੋਕਾਂ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਬਠਿੰਡੇ ਤੋਂ ਚੱਲਿਆ ਨਾ ਭਾਜੀ, ਮੈਂ ਉਸ ਟਾਈਮ ਦੇ ਉੱਤੇ ਮੇਰੇ ਕੋਲ ਇੱਕ ਪਰਚੀ ਸੀਗੀ, ਮੈਂ ਪਰਚੀ ਦੇ ਉੱਤੇ ਕੋਈ ਇੱਕ ਚੀਜ਼ ਲਿਖੀ ਤੇ ਲਿਖ ਕੇ ਮੈਂ ਆਲਰੇਡੀ ਕਿਤੇ ਰੱਖੀ ਹੋਈ ਹੈ। ਬਟ ਬਿਫੋਰ ਮੈਂ ਤੁਹਾਨੂੰ ਦਿਖਾਵਾਂ, ਆਪਾਂ ਤਿੰਨ ਪੀਪਲ ਚੂਜ਼ ਕਰਦੇ ਹਾਂ। ਪਹਿਲੇ ਤੁਸੀਂ, ਦੂਜੇ ਤੁਸੀਂ, ਠੀਕ ਹੈ, ਤੇ NRI Ashish ji, NRI Ashish ji.
ਮੰਥਨ। NRI Ashish.
Okay, so ਭਾਜੀ ਤੁਸੀਂ ਕਿੱਥੇ ਰਹਿੰਦੇ ਹੋ ਉਦਾਂ?
ਹੋਲੈਂਡ।
ਹਾਲੈਂਡ ਦੇ ਵਿੱਚ ਰਹਿੰਦੇ ਹੋ। Okay, very good.
ਇਹ ਟੋਕਾ ਮੱਲਾ।
ਤੁਸੀਂ ਦੋਵਾਂ ਨੇ ਡਿਸਾਈਡ ਕਰਨਾ ਵੀ ਆਪਣੇ ਅਨਮੋਲ ਭਾਜੀ ਇੱਕ ਟ੍ਰਿਪ ਤੇ ਜਾ ਰਹੇ ਆ, ਉਹ ਕਿੱਥੇ ਜਾਣਗੇ, ਕਿਵੇਂ ਜਾਣਗੇ। ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲੀ ਗੱਲ, ਤੁਸੀਂ ਇੱਕ ਇੱਦਾਂ ਦੀ ਜਗ੍ਹਾ ਤੇ ਜਾਣਾ ਜਿੱਥੇ ਚਾਹੁੰਦੇ ਹੋ ਪਰ ਤੁਸੀਂ ਅਜੇ ਤੱਕ ਕਦੇ ਗਏ ਨਹੀਂ, ਤੁਸੀਂ ਉਹਦਾ ਨਾਮ ਬੋਲ ਸਕਦੇ ਹੋ? ਵਧੀਆ ਜਿਹੀ ਵਕੇਸ਼ਨ ਪਲੇਸ ਕੋਈ ਗੁੱਡ ਹੋਵੇ ਵੀ ਯਾਰ ਇੱਥੇ ਜਾਣਾ ਕਿਤੇ।
ਮੈਂ ਜਾਣਾ ਚਾਹੁੰਦਾ, ਇਟਲੀ ਜਾਣਾ ਚਾਹੁੰਦਾ ਵੈਸੇ।
Very good, very good. ਕੁਝ ਵੀ ਤੁਸੀਂ ਰੈਂਡਮ ਬੋਲ ਸਕਦੇ ਹੋ। ਇਟਲੀ ਤੁਸੀਂ ਬੋਲਿਆ। ਵੀਰੇ, ਇਹ ਕੁਐਸਚਨ ਤੁਹਾਡੇ ਵਾਸਤੇ ਬਹੁਤ ਸਪੈਸ਼ਲ ਹੈ। ਇਟਲੀ ਭੇਜ ਰਹੇ ਹਾਂ ਆਪਾਂ ਅਨਮੋਲ ਵੀਰੇ ਨੂੰ, ਪਰ ਆਪਾਂ ਨਾਲ ਇੱਕ ਸੈਲੀਬ੍ਰਿਟੀ ਨੂੰ ਭੇਜ ਰਹੇ ਹਾਂ। ਕਿਹਨੂੰ ਅਨਮੋਲ ਵੀਰੇ ਦੇ ਨਾਲ ਤੁਸੀਂ ਭੇਜੋਗੇ ਵੀ ਆਹ ਸੈਲੀਬ੍ਰਿਟੀ ਨੂੰ ਅਨਮੋਲ ਵੀਰੇ ਨਾਲ?
ਮੁੰਡਾ ਆ।
ਉਹਨਾਂ ਨੂੰ ਭਾਜੀ ਨੈਚੁਰਲ ਚੋਇਸ ਦੇਣ ਦੋ, ਕੋਈ ਚੱਕਰ ਨਹੀਂ।
ਮੈਂ ਬੋਲਣਾ।
ਹਾਂਜੀ।
ਨਹੀਂ, ਚੱਲ ਦੱਸ ਦੇ, ਭੇਜ ਦੇ, ਆਪਣੇ ਆਪ ਦਾ ਨਾਮ ਲੈ ਦੇ।
ਠੀਕ ਆ, ਇਹਨੂੰ ਕਰਨ ਔਜਲਾ ਵੀ।
ਕਰਨ ਔਜਲੇ ਨਾਲ ਭੇਜਤਾ। Yes, my favourite bro, Karan Aujla bro, I love you.
ਠੀਕ ਹੈ।
ਜਾਊਗਾ ਭਾਈ ਸੱਚੀ ਮੇਰੇ ਨਾਲ?
ਜਾਣੇ ਪੈਣਾ।
ਕਹਿਤਾ ਹੁਣ।
ਅਨਮੋਲ ਵੀਰਾ ਕਰਨ ਔਜਲਾ ਨਾਲ ਇਟਲੀ ਜਾ ਰਹੇ ਨੇ। 7 ਦਿਨ ਦਾ ਟੂਰ। 7 ਦਿਨ ਦੇ ਵਿੱਚ ਉਹਨਾਂ ਕੋਲ ਪੈਸੇ ਹੈਗੇ ਕੈਨੇਡੀਅਨ ਡਾਲਰਸ ਦੇ ਵਿੱਚ, ਉਹ ਕੈਸ਼ ਕਿੰਨਾ ਲੈ ਕੇ ਜਾਣਗੇ ਨਾਲ? ਬਟ ਇੱਕ ਚੀਜ਼ ਆ, ਸਪੈਸੀਫਿਕ ਰੱਖਿਓ। ਜੇ ਮੰਨ ਕੇ ਚੱਲੋ ਤੁਸੀਂ ਕਹਿ ਰਹੇ ਹੋ ਵੀ $28,000, ਤਾਂ $28,545 27 cent. Totally up to you. ਮੈਂ ਚਾਹੁੰਦਾ ਕੋਈ ਤੁਹਾਡੇ ਕੋਲ ਕੋਈ ਵਾਸਟ ਚੀਜ਼।
ਮੈਂ ਪੈਸੇ ਮੋਟੇ ਦੱਸੀ ਭਰਾ, ਤੈਨੂੰ ਪਤਾ ਕਰਨ ਔਜਲਾ ਭਰਾ ਵੀ ਖਰਚੇ ਮੋਟੇ ਕਰਦਾ ਤੇ ਮੈਂ ਤਾਂ ਫਿਰ ਪਤਾ ਹੀ ਹੈ ਤੈਨੂੰ।
ਦੱਸੋ।
2 4 5 10 ਲੱਖ ਡਾਲਰ।
15,085 50 ਸੈਂਟ।
15,085 ਤੇ 50 ਸੈਂਟ। ਹੁਣ ਆਪਣੇ ਕੋਲ ਹੈਗੇ ਇਟਲੀ ਕਰਨ 15,085 ਤੇ 50 ਸੈਂਟ। ਕੀ ਕੋਈ ਵੀ ਬੰਦਾ ਚੇਂਜ ਕਰਨਾ ਚਾਹੁੰਦਾ? ਮੈਨੂੰ ਪਤਾ ਨਹੀਂ ਕਿਉਂ ਪਤਾ ਸੀ ਵੀਰੇ ਨੇ।
ਮੈਨੂੰ ਐਕਚੁਅਲੀ ਸਭ ਨੂੰ ਪਤਾ ਸੀ ਇਹ ਚੇਂਜ ਕਰੇਗਾ।
ਜੀ ਬੋਲੋ।
ਗੈਰੀਸਨ।
ਓਕੇ, ਅਜੀਬ ਗੱਲ ਇਹ ਆ, ਇਟਲੀ ਗੈਰੀ 15,085 ਤੇ 50 ਸੈਂਟ। ਹਾਲਾਂਕਿ ਸ਼ਾਇਦ ਮੈਨੂੰ ਗੈਰਜ ਸੰਧੂ ਪਤਾ ਹੋ ਸਕਦਾ ਸੀ, ਇਟਲੀ ਸ਼ਾਇਦ ਮੇ ਵੀ ਪਤਾ ਹੋ ਸਕਦਾ ਕਿਤੇ ਤੁਸੀਂ ਮੈਂਸ਼ਨ ਕੀਤਾ ਹੁੰਦਾ, ਪਰ ਆਹ ਨੰਬਰ ਬਹੁਤ ਹੀ ਜ਼ਿਆਦਾ ਰੈਂਡਮ ਸੀਗਾ। ਤੁਹਾਨੂੰ ਇਦਾਂ ਤਾਂ ਨਹੀਂ ਲੱਗਿਆ ਮੈਂ ਤੁਹਾਨੂੰ ਇਨਫਲੂਐਂਸ ਕੀਤਾ ਵੀ ਮੇਬੀ ਤੁਸੀਂ ਆਹੀ ਚੀਜ਼ ਚੂਜ਼ ਕਰੋਗੇ, ਇਦਾਂ ਦਾ ਕੋਈ ਨਹੀਂ?
ਜਦੋਂ ਮੈਂ ਮੈਜਿਕ ਵਗੈਰਾ ਸਟਾਰਟ ਕੀਤਾ ਤਾਂ ਮੈਂ ਆਪਦੇ ਫਾਦਰ ਸਾਹਿਬ ਨੂੰ ਕਿਹਾ, ਫਾਦਰ ਸਾਹਿਬ, ਜਿਹਦੇ ਵਿੱਚ ਮੇਰੀ ਪਹਿਲੀ ਕਮਾਈ ਆਊਗੀ ਨਾ, ਮੇਰਾ ਵਾਲਟ ਤੁਹਾਡੇ ਕੋਲ ਹੋਣਾ ਚਾਹੀਦਾ।
ਓਏ ਹੋਏ,
ਮੇਰੇ ਫਾਦਰ ਸਾਹਿਬ ਨੇ ਤਾਂ ਵਾਲਟ ਦਿੱਤਾ। ਹੁਣ ਮੈਂ ਫਿਰ ਵੀ ਇਹਦੀ ਥੋੜੀ ਲੈਦਰ ਵਗੈਰਾ ਸਹੀ ਕਰਾਈ ਹੈ, ਪਰ ਪਹਿਲਾਂ ਇਹ ਬਹੁਤ ਹੀ ਫਟਿਆ ਹੋਇਆ ਵਾਲਟ ਸੀਗਾ। ਮੈਨੂੰ ਹਮੇਸ਼ਾ ਟ੍ਰਿਕ ਵਾਸਤੇ ਲੱਕ ਦੀ ਬਹੁਤ ਲੋੜ ਪੈਂਦੀ ਹੈ, ਤਾਂ ਕਰਕੇ ਮੈਂ ਕੀ ਕਰਦਾ ਹੁੰਦਾ, ਮੈਂ ਇੱਕ ਪਰਚੀ ਇੱਕ ਨੋਟਪੈਡ ਚੋਂ ਪੜ੍ਹਦਾ ਤੇ ਪਰਚੀ ਨੂੰ ਪੜ੍ਹਨ ਤੋਂ ਬਾਅਦ ਉਸ ਤੋਂ ਬਾਅਦ ਕ੍ਰਸ਼ ਕਰਕੇ ਮੈਂ ਇਹਦੇ ਵਿੱਚ ਰੱਖ ਦੇਣਾ ਹਮੇਸ਼ਾ। ਮੇਰੀ ਹੈਂਡਰਾਈਟਿੰਗ ਬਹੁਤ ਜ਼ਿਆਦਾ ਗੰਦੀ ਹੈ, ਪਰ ਤੁਸੀਂ ਇੱਕ ਵਾਰੀ ਸਾਰਿਆਂ ਨੂੰ ਦੱਸ ਸਕਦੇ ਹੋ ਉੱਤੇ ਲਿਖਿਆ ਕੀ ਹੈ?
Oh man, oh man,
ਕੀ ਲਿਖਿਆ ਹੋਇਆ ਜੀ?
A trip to Italy with Garry, 15,085 ਤੇ 50 cent budget. Oh my God,
ਯਾਰ।
ਓ ਭਾਜੀ, ਓ ਮਾਈ ਗॉड।
ਮੇਰੀ ਹੈਂਡਰਾਈਟਿੰਗ।
ਤੈਨੂੰ ਮੈਂ ਕਹਿੰਦਾ ਨਾ ਕਰਨ ਹੀ ਰਹਿਣ ਦੇ, ਕਰਨ ਹੁੰਦਾ ਤਾਂ ਨਹੀਂ ਆਣਾ ਸੀ।
ਨਹੀਂ ਪਤਾ ਨਹੀਂ ਕਰਨ ਹੁੰਦਾ ਫਿਰ ਆਣਾ ਨਹੀਂ ਸੀ, ਟ੍ਰਿਕ ਖਰਾਬ ਹੋ ਜਾਣੀ ਸੀ।
ਓ ਬ్రో
ਤੁਹਾਨੂੰ ਤੁਹਾਡੇ 1000 ਰੁਪਏ ਮਿਲ ਜਾਣਗੇ।
ਇੱਥੇ ਪਿੱਛੇ ਗੇਮ ਸਮਝੀ ਜਲਦੀ ਹੈ।
ਯਾਰ ਭਾਜੀ, ਕਿਆ ਟ੍ਰਿਕ ਹੈ ਯਾਰ ਇਹ। ਕਿੱਦਾਂ ਭਾਜੀ?
ਦੇਖ ਲਓ ਜੀ।
ਇਹ ਕਿੱਦਾਂ? ਕਿਸੇ ਨੂੰ ਕੋਈ ਸਵਾਲ ਹੈ?
ਇੱਕ ਹੋਰ ਚੀਜ਼ ਕਰਦੇ ਹਾਂ, ਠੀਕ ਹੈ? ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਕਰਾਂਗੇ ਲਿਮਿਟਡ ਹੀ, ਪਰ ਕਰਾਂਗੇ ਥੋੜਾ ਜਿਹਾ ਉਹ।
ਭਾਜੀ ਆਹ ਟ੍ਰਿਕ ਯਾਰ,
ਗੁੱਡ ਹੈ ਨਾ ਭਾਜੀ? ਭਾਜੀ ਇਹ
ਭਾਜੀ ਹੁਣ ਤੱਕ ਤਾਂ ਵਿਸ਼ਵਾਸ ਨਹੀਂ ਹੋ ਪਾ ਰਿਹਾ ਹੈ।
ਇਹ ਟ੍ਰਿਕ ਭਾਜੀ ਕ੍ਰੀਏਟ ਮੇਰੀ ਕੀਤੀ ਹੋਈ ਹੈ, ਪਰ ਬਹੁਤ ਤਗੜੇ ਤਗੜੇ ਮੈਜੀਸ਼ੀਅਨ, ਮਤਲਬ ਵੀ ਈਵਨ, ਮਤਲਬ ਮੈਂ ਨਾਮ ਨਹੀਂ ਲਵਾਂਗਾ, ਪਰ one of the best magician in the world, ਉਹਨਾਂ ਨੇ ਸਾਨੂੰ ਪੇ ਕੀਤਾ ਵੀ ਤਾਂ ਕਿ ਉਹ ਇਹ ਪਰਫਾਰਮ ਕਰ ਸਕਣ। ਤੇ
ਤੇ ਭਾਜੀ ਇਹ ਟ੍ਰਿਕ ਜੇ ਆਪਾਂ ਸਿਖਾਣੀ ਹੋਵੇ ਕਿੰਨੇ ਪੈਸੇ ਲੈਣੇ?
ਨਹੀਂ ਭਾਜੀ, ਨਾਨ ਮੈਜੀਸ਼ੀਅਨ ਨੂੰ ਅਸੀਂ ਸਿਖਾਉਂਦੇ ਨਹੀਂ ਭਾਜੀ।
ਓ ਮਾਈ ਗॉड,
ਇਹ ਟ੍ਰਿਕ ਹੈ ਕਿ ਕੀ ਹੈ ਇਹ?
ਕੋਈ ਦਿਲਾਂ
ਇਹ ਸਲੋ ਹੈ ਭਾਜੀ ਥੋੜਾ ਜਿਹਾ। ਨਾ ਭਾਜੀ ਇਹ ਹੈ ਕੀ?
ਜਾਦੂਗਰ ਦਿਲਾਂ ਦਾ ਹੋਵੇ, ਦਿਲਾਂ ਜਾਦੂਗਰ, ਉਹਨੂੰ ਤਾਂ ਸਿਖਾ ਦੂੰਗਾ।
ਹਾਂਜੀ, ਤੁਸੀਂ ਆਪਦੀ ਗੱਲ ਕਰ ਰਹੇ ਹੋ?
ਇਹ ਸਾਡੇ
ਕੋਈ ਤਾਂ ਹੋਊਗਾ।
ਭਾਜੀ ਕਿੱਦਾਂ ਪਤਾ ਲੱਗਿਆ ਯਾਰ, ਕਿੱਦਾਂ ਲਿਖਿਆ ਹੋਊਗਾ? ਕਿਸੇ ਨੇ ਕੋਈ ਡਾਊਟ ਇਹ ਵੀ ਹੈਗਾ ਕਿ ਪਤਾ ਕਿ
ਨਹੀਂ ਭਾਜੀ, ਤੁਸੀਂ ਘਰੋਂ ਲਿਖ ਕੇ ਆਏ ਸੀ?
ਭਾਜੀ, ਤੁਹਾਡਾ ਨਾਮ ਕੀ ਹੈ?
ਰਾਹੁਲ
ਰਾਹੁਲ ਭੰਡਾਰੀ।
ਰਾਹੁਲ ਭਾਜੀ। ਰਾਹੁਲ ਭਾਜੀ, ਇਮੇਜਿਨ ਕਰੋ ਤੁਹਾਡੇ ਕੋਲ ਰਾਈਟ now ਘਰ ਜਿਹੜਾ ਤੁਹਾਡਾ ਹੈਗਾ ਉਹ ਕਿੱਥੇ ਹੈ?
ਉੱਥੇ ਲੁਧਿਆਣੇ ਕੀ ਹੋਵੇ।
ਲੁਧਿਆਣੇ 'ਚ ਹੀ ਤੁਹਾਡਾ? ਕੀ ਤੁਹਾਡਾ ਇਹ ਫਾਈਨਲ ਡ੍ਰੀਮ ਹਾਊਸ ਆ ਵੀ ਮੈਂ ਇਹਦੇ 'ਚ ਹੀ ਜਾਣਾ, ਇਹਦੇ 'ਚ ਹੀ ਮਰਨਾ, ਜਾਂ ਫਿਰ ਤੁਸੀਂ ਹੋਰ ਕੋਈ ਵੀ ਘਰ ਲੈਣਾ ਚਾਹੁੰਦੇ ਹੋ?
ਸ਼ਿਫਟ ਹੋ ਸਕਦੇ।
ਸ਼ਿਫਟ ਹੋਣਾ ਚਾਹੁੰਦੇ ਹੋ? ਅੱਖਾਂ ਬੰਦ ਕਰੋ, ਕਰੋ।
ਅੱਖਾਂ ਬੰਦ ਕਰ ਯਾਰ, ਡਰ ਰਿਹਾ।
ਇਮੇਜਿਨ ਕਰੋ ਵੀ ਤੁਸੀਂ ਉਹ ਵਾਲੇ ਤੁਹਾਡੇ ਡ੍ਰੀਮ ਹਾਊਸ ਚੋਂ, ਆਲੀਸ਼ਾਨ ਘਰ ਜਿੱਥੇ ਤੁਸੀਂ ਫਾਈਨਲੀ ਵੀ ਇਹ ਮੇਰਾ ਡੈਥ ਹਾਊਸ ਹੈ, ਇਸ ਤੋਂ ਬਾਅਦ ਮੈਂ ਕੋਈ ਘਰ ਲੈਣਾ ਨਹੀਂ ਚਾਹੁੰਦਾ, ਉਹ ਘਰ ਦੇ ਵਿੱਚ ਤੁਸੀਂ ਦੀਵਾਰ ਤੇ ਦੇਖਦੇ ਹੋ ਭਾਜੀ, ਤੇ ਦੀਵਾਰ ਦੇ ਉੱਤੇ ਉੱਥੇ ਇੱਕ ਬਹੁਤ ਹੀ ਸੋਹਣੀ ਦੀਵਾਰ ਤੇ ਇੱਕ ਬਹੁਤ ਵੱਡੀ ਘੜੀ ਲੱਗੀ ਹੋਈ ਹੈ।
ਬਸ ਠੀਕ ਹੈ ਜੀ।
ਉਹ ਜਿਹੜੀ ਘੜੀ ਲੱਗੀ ਹੈ ਭਾਜੀ, ਉਹਦੇ ਉੱਤੇ ਨਾ ਕੋਈ ਸਪੈਸੀਫਿਕ ਜਿਵੇਂ ਇੱਕ ਟਾਈਮ ਹੋਇਆ, ਜਿਵੇਂ 12 ਵਜੇ ਜਾਂ 12:30, ਪਰ ਇਦਾਂ ਨਹੀਂ, ਹੋਰ ਥੋੜਾ ਕੰਪਲਿਕੇਟਡ, 1:59, 2:56, 11:26, ਕੁਛ ਵੀ ਕੁਛ ਹੋਇਆ?
ਹਾਂਜੀ।
ਅੱਖਾਂ ਖੋਲੋ। ਰਾਹੁਲ ਭਾਜੀ, ਆਪਾਂ ਅੱਜ ਪਹਿਲੀ ਵਾਰੀ ਮਿਲੇ ਹਾਂ। ਜਿਹੜਾ ਟਾਈਮ ਤੁਸੀਂ ਸੋਚ ਰਹੇ ਹੋ, ਕੀ ਟਾਈਮ ਆ?
3:46।
ਬਹੁਤ ਸਾਰੇ ਲੋਕਾਂ ਨੂੰ ਮੈਂ ਹਮੇਸ਼ਾ ਚੋਇਸ ਦਿੰਦਾ ਉਹਨਾਂ ਤੇ ਹਮੇਸ਼ਾ ਲੋਕ ਕੀ ਕਰਦੇ ਆ, ਲੋਕ ਬਾਅਦ ਚੋਂ ਚੇਂਜ ਕਰ ਲੈਂਦੇ ਆ। ਜਿਹੜਾ ਟਾਈਮ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਚੇਂਜ ਕਰਨਾ ਚਾਹੁੰਦੇ ਹੋ, that's like final up to you.
ਹਾਂਜੀ।
ਬੋਲੋ।
ਫਾਈਨਲ, ਫਾਈਨਲ ਹੈ ਜੀ।
ਚੋਇਸ ਹੈਗੀ ਤੁਹਾਡੇ।
ਫਾਈਨਲ ਹੈ।
ਚੋਇਸ ਹੈਗੀ ਤੁਹਾਡੀ।
3:46।
ਓਏ।
ਮੈਂ ਪਹਿਲੇ ਘੜੀ ਤਾਰ ਕੇ ਰੱਖੀ ਸੀ, ਸਭ ਤੋਂ ਟੁੱਟੀ ਹੋਈ ਘੜੀ ਮੇਰੇ ਕੋਲ।
ਓਏ, 3:46।
3:46।
ਬੈਟਰੀ ਨਹੀਂ ਹੈਗੀ।
ਓ ਮਾਈ ਗॉड।
But if you look,
3:46। ਓਏ ਓਏ ਓਏ, ਭੰਡਾਰੀ ਦੇ ਆਪਣੀ ਦੁਕਾਨ।
ਤੁਹਾਡੇ ਕੋਲ ਬੈਟਰੀ ਨਾ ਵੀ ਹੋਵੇ, ਇਵਨ ਤੁਹਾਡੇ ਦੁੱਗਣੀ ਕਰ।
He is a goldsmith.
ਅੱਛਾ ਜੀ, Okay,
Yes. ਇਹਨੇ ਘਰ ਵੀ ਸੋਨੇ ਦਾ ਸੋਚਿਆ ਹੋਣਾ, ਲੰਕਾ ਵਾਂਗੂ ਰਾਵਣ ਦੀ।
ਤਾਂ ਹੀ ਤਾਂ ਤੁਸੀਂ ਸੋਚਿਆ ਵੀ ਨਹੀਂ ਇਹ ਫਾਈਨਲ ਕਰ।
ਯਾਰ ਆਹ ਕਿੱਦਾਂ ਭਾਜੀ, ਇਹ ਕਿੱਦਾਂ?
ਅੱਛਾ ਭਾਜੀ, ਹੁਣ ਵੀਡੀਓ ਵੀ ਚੱਲ ਰਹੀ ਹੈ, ਤੁਸੀਂ ਮੈਨੂੰ ਇੱਕ ਗੱਲ ਦੱਸੋ ਆਪਣੇ, ਜੇ ਮੈਂ ਲੁਧਿਆਣੇ ਦੇ ਸ਼ੋਅ ਅਨਾਉਂਸ ਨਹੀਂ ਕੀਤਾ, ਪਰ ਜੇ ਮੈਂ ਸ਼ੋਅ ਅਨਾਉਂਸ ਕਰ ਦਿੰਦਾ ਤਾਂ ਕੀ ਤੁਸੀਂ ਸ਼ੋਅ ਤੇ ਆਓਗੇ?
100% ਭਾਜੀ, 100%, 100%,
ਠੀਕ ਹੈ, ਤੇ ਆਪਾਂ ਇੱਕ ਬਹੁਤ ਨੈਕਸਟ ਲੈਵਲ ਖਤਰਨਾਕ ਟ੍ਰਿਕ ਹੈ ਸਟੇਜ ਦੇ ਉੱਤੇ, ਉਹ ਆਪਾਂ ਤੁਹਾਡੇ ਨਾਲ ਕਰਾਂਗੇ।
100%, 100%।
ਪੱਕੀ ਗੱਲ? ਡਨ ਰਹੀ ਭਾਜੀ। ਫਿਰ ਮੈਂ ਸ਼ੋਅ ਅਨਾਉਂਸ ਕਰ ਦਿੰਦਾ। ਆਪਣੇ ਕੋਲ 15
ਤੁਸੀਂ ਜੋ ਬੋਲ ਰਹੇ ਹੋ ਨਾ, ਸਾਰੇ ਸੋਚ ਰਹੇ ਨੇ ਫਿਰ ਕੋਈ ਟ੍ਰਿਕ ਕਰ ਰਹੇ ਹੋ।
ਨਹੀਂ
ਆੜਾ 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 ਸਾਰੇ ਦੇਖ ਰਹੇ।
15 ਨਵੰਬਰ ਜਿਹੜਾ ਹੈਗਾ ਆਪਣਾ ਹੈਗਾ ਸ਼ੋਅ ਪਟਿਆਲਾ, 16 ਨਵੰਬਰ ਨੂੰ ਬਠਿੰਡਾ, 14 ਮਈ ਕੋ ਅਵੇਲੇਬਲ ਹੈ। 14 ਨਵੰਬਰ ਨੂੰ ਆਪਾਂ ਫਿਰ ਪਟਿਆਲੇ।
ਡਨ ਹੋ ਗਿਆ ਭਾਜੀ, ਪਰ ਮੇਰੀ ਹਾਰਟ ਬੀਟ ਇੰਨੀ ਤੇਜ਼ ਉੱਪਰ ਹੋ ਰਹੀ ਹੈ ਨਾ।
Thank you
ਇਹ ਫਿਰ ਤਾਸ਼ ਕਿਉਂ ਕੱਢੀ ਸੀ ਬਾਹਰ?
ਕਰੋ ਕੁਛ।
ਭਾਜੀ। ਮੈਂ ਕੀਤਾ ਸੀ, ਪਰ ਮੈਨੂੰ ਇਦਾਂ ਲੱਗਿਆ ਵੀ ਮੈਂਟਲਿਜ਼ਮ ਆਪਣਾ ਪਾਵਰਫੁਲ ਇਫੈਕਟ ਆਪਾਂ ਆਲਰੇਡੀ ਏਡੇ ਕਰਤੇ ਭਾਜੀ, ਇਹਦੇ ਬਾਅਦ ਕੀ ਕਰੀਏ ਹੁਣ?
ਫਿਰ ਵੀ ਖੇਡ ਲੈਂਦੇ ਆ।
ਇੱਕ ਅੱਧੀ ਦਾ ਖੇਲੋ।
ਇਹ ਭਾਬੀ ਭੂਬੀ ਖੇਡ ਲਓ ਇਹਨਾਂ ਨਾਲ।
ਮੈਂ ਲੱਗਦਾ ਨਾ ਬਾਹਰ ਭਾਜੀ ਉੱਤੇ ਹੋ ਗਿਆ ਹੁਣ ਇਸ ਤੋਂ ਬਾਅਦ।
ਯਾਰ ਆ ਕੀ ਸੀਗਾ? ਦੋ ਟ੍ਰਿਕਾਂ ਨੇ ਲੰਕਾ ਲਿਸ਼ਕਾਤੀ। ਤੇਰੀ ਘੜੀ ਦਾ ਕੀ? ਤੂੰ ਮਿਲਿਆ ਤਾਂ ਨਹੀਂ ਭਾਜੀ ਨਾਲ?
ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ ਉੱਥੇ ਬੈਠੇ? ਤੁਸੀਂ ਤਾਂ ਕੋਈ ਕਰ
ਤੁਹਾਨੂੰ ਵੀ ਤੁਹਾਡੇ 200 ਰੁਪਏ ਬਾਅਦ।
ਤੇ ਸਵੇਰ ਦੇ ਬੈਠੇ ਆ।
ਵਾਹ ਯਾਰ, ਵਾਹ ਯਾਰ, ਵੈਰੀ ਗੁੱਡ ਯਾਰ ਭਾਜੀ ਯਾਰ। ਭਾਈ ਇਹਨਾਂ ਤੇ ਵੀ ਕੁਝ ਕਰੋ ਯਾਰ, ਰੁੱਸ ਜਾਣਗੇ ਨਹੀਂ ਤਾਂ।
ਨਹੀਂ ਵੀ ਮੈਂ ਤੁਹਾਨੂੰ ਕੀ ਕਹਿੰਦਾ ਵੀ ਟ੍ਰਿਕਸ ਬਹੁਤ ਨੈਕਸਟ ਲੈਵਲ ਹੋ ਗਈਆਂ।
ਪਰ ਭਾਈ ਤੁਹਾਡੀ ਬੜੀ ਵੱਡੀ ਕਲਾ ਮਾਲਕ ਨੇ ਤੁਹਾਨੂੰ ਬਖਸ਼ੀ ਹੈ ਔਰ ਬੜੀ ਮਾਲਕ ਦੀ ਕਿਰਪਾ ਇਹਨਾਂ ਤੇ ਭਰਾ ਤੇ।
ਵਾਹਿਗੁਰੂ ਦੀ ਮਿਹਰ ਹੈ ਭਾਜੀ, ਵਾਹਿਗੁਰੂ ਦੀ ਮਿਹਰ ਹੈ।
ਆ ਜਿਹੜਾ ਪਰਚੀ ਵਾਲਾ ਕੀਤਾ ਨਾ, ਉਹ ਪਰਚੀ ਵੀ ਪੜੀ ਜਾਂਦਾ ਯਾਰ ਕਿ ਸੈਂਟ ਇੱਕ ਅੱਗੇ ਪਿੱਛੇ ਕਰ ਦਿੰਦਾ ਮੈਂ।
ਉਹੀ ਹਿਸਾਬ।
ਮਤਲਬ ਇਹ ਤਾਂ ਉਹ ਗੱਲ ਸੱਚ ਹੋ ਗਈ ਨਾ ਕਿ ਜੋ ਮਾਲਕ ਨੇ ਲਿਖਤਾ ਉਸ ਤੋਂ ਨਾ 50 ਸੈਂਟ ਉੱਪਰ ਤੇ ਨਾ 50 ਸੈਂਟ ਥੱਲੇ।
ਨਹੀਂ, ਤੋਂ ਡਾਇਲ ਤੋਂ।
ਤੇ ਘੜੀ ਦਾ ਵੀ ਸਹੀ ਕਰਤਾ, 3:46 ਭੰਡਾਰੀ।
ਮੈਂ ਘੜੀ ਦੇ ਰਿਹਾ, ਘੜੀ ਹੁਣ ਦਾ ਟਾਈਮ ਹੋ ਗਿਆ।
ਹਾਂਜੀ, ਟਾਈਮ ਉਹਦੇ ਨਾਲ ਚੇਂਜ ਕੀਤਾ ਨਾ ਉਹਦੇ ਨਾਲ।
ਇਹ ਭਾਈ ਜੀ ਉਹਦਾ ਕਦੋਂ ਕਦੋਂ ਲਿਖਿਆ ਹੋਇਆ?
ਉਹ ਤਾਂ ਫੇਰ ਕੁਝ ਨਾ ਕੁਝ ਹੋ ਸਕਦਾ।
ਭਾਜੀ ਇਹ ਲਿਖਿਆ ਸੀਗਾ ਤੁਰਨ ਲੱਗੇ 12 ਕੁ ਵਜੇ ਦੇ ਆਸ।
ਹੁਣ ਗੱਡੀ ਚੋਂ ਬੈਗ ਤੱਕ।
ਇਹ 12 ਕਦੋਂ ਲਿਖਿਆ ਹੋਇਆ?
12 ਵਜੇ ਅਸੀਂ ਫਿਰ ਬਠਿੰਡੇ ਤੁਰੇ ਨਹੀਂ।
ਯਾਰ ਜੇ ਤੂੰ ਕਰਨ ਵਾਲਾ ਲਿਖ ਦਿੰਦਾ ਫਿਰ।
ਉਹਦੇ ਸਾਹਮਣੇ ਲਿਖਿਆ ਭਾਜੀ ਉਹ ਜਿਹੜਾ ਬੰਦਾ ਬੈਠਾ।
ਆਹ
ਗੱਡੀ 'ਚ ਬਹਿ ਕੇ ਦੇਖ।
ਤੇ ਭਾਜੀ ਫਿਰ ਇੱਥੇ ਆ ਕੇ ਇਹੀ ਬੋਲੂਗਾ, ਇਹ ਕਿੱਦਾਂ ਪਤਾ ਤੁਹਾਨੂੰ?
ਹਾਂ ਜੀ।
ਭਾਜੀ ਹੁਣ ਜੇ ਮੈਂ ਤੁਹਾਨੂੰ ਸਾਰਾ ਕੁਝ ਦੱਸਤਾ ਫਿਰ ਮੇਰੇ ਘਰੇ ਆਟਾ ਕਿੱਦਾਂ ਆਊ?
ਉਹ ਪਹੁੰਚ ਭਾਜੀ ਮਿਲ ਲੱਗ ਜੂ ਅੱਡੇ ਦੀ।
ਉਹ ਪਹੁੰਚ ਜਾਏਗਾ।
ਪਰ ਇਹ ਹੈ ਟ੍ਰਿਕ ਦਾ ਹੀ ਹਿੱਸਾ।
ਭਾਜੀ ਐਵਰੀਥਿੰਗ ਜੋ ਵੀ ਅਸੀਂ ਕਰ ਰਹੇ, ਮੈਂ ਇਲੂਜਨਿਸਟ ਹਾਂ, ਸੋ ਮੈਂ ਇੱਕ ਇਲੂਜਨ ਕ੍ਰੀਏਟ ਕਰਦਾ ਵੀ ਕੋਈ ਚੀਜ਼ ਐਕਚੁਅਲੀ ਹੋਈ ਹੈ ਜਿਹੜੀ ਕਿ ਹੋਈ ਨਹੀਂ ਹੋਵੇ। ਸੋ ਮੇਰਾ ਇਹੀ ਕੰਮ ਆ। ਪਰ ਐਕਚੁਅਲੀ ਤੁਸੀਂ ਨਾ ਮੈਕੈਨਿਜ਼ਮ ਵਾਲੇ ਪਾਰਟ ਨੂੰ ਛੱਡੋ, ਤੁਸੀਂ ਮੇਨਲੀ ਦੇਖੋ ਵੀ ਹਾਂ ਟ੍ਰਿਕ ਵਧੀਆ ਸੀ ਬਸ, ਹਨਾ ਬਈ?
ਭਾਜੀ ਵਧੀਆ ਹਾਲ, ਸਾਹ ਇੱਥੇ ਸਾਹ ਥੱਲੇ, ਸਾਹ ਇੱਥੇ ਸਾਹ ਥੱਲੇ।
ਠੀਕ ਹੈ ਭਾਈ,
ਉਹ ਤਾਂ ਚਲੋ ਆ ਚਾਹੀਦਾ ਆਪਾਂ ਨੂੰ।
ਠੀਕ ਹੈ।
ਇਹਦਾ ਤੋੜ ਦਿਓ। ਵਾਹ ਯਾਰ ਭਾਜੀ, ਕੀ ਕਲਾ ਹੈ।
ਆਪਾਂ ਬਈ ਪਤਾ ਕੀ ਗੱਲ ਆ, ਮੇਰਾ ਮੇਕ ਸ਼ੋਰ ਮੈਂ ਕਿਸੇ ਨੂੰ ਨਾ ਇਦਾਂ ਨਹੀਂ ਦਿਖਾਉਣਾ ਵੀ ਦੈਟ ਦੇਖੋ ਮੈਂ ਤੁਹਾਨੂੰ ਬੁੱਧੂ ਬਣਾਤਾ। ਮੇਰਾ ਮੇਕ ਸ਼ੋਰ ਇਦਾਂ ਵੀ ਸਾਹਮਣੇ ਬੰਦੇ ਨੂੰ ਮੈਂ ਕਹਾਂ ਵੀ ਮਜ਼ਾ ਆਇਆ ਦੇਖ ਵੀ ਖੁਸ਼ ਹੋਏ, ਖੁਸ਼
ਇਹ ਦਿਮਾਗ ਦੇ ਕੋਈ
ਖੋਤੇ, ਇਹ ਖੋਤੇ ਨੇ ਸਾਰੇ, ਤੁਸੀਂ ਇਕੱਲੇ ਹੀ ਸ਼ੇਰ ਹੋ ਭਾਜੀ ਇਹਨਾਂ 'ਚ।
ਹੋਏ ਤੁਸੀਂ। ਵੀ ਨਹੀਂ ਭਾਜੀ, ਵਾਹਿਗੁਰੂ ਦੀ ਮਿਹਰ ਹੈ।
ਮਤਲਬ ਭਾਜੀ ਵੈਸੇ ਤੁਸੀਂ ਆਮ ਜ਼ਿੰਦਗੀ ਜਦੋਂ ਵਿਚਰਦੇ ਹੋ, ਜਾਂਦੇ ਹੋ, ਆਉਂਦੇ ਹੋ, ਮਤਲਬ ਲੋਕਾਂ ਦੇ ਐਕਸਪ੍ਰੈਸ਼ਨਸ ਤੋਂ ਜੱਜ ਕਰਦੇ ਹੋ ਉਹਨਾਂ ਨੂੰ, ਉਹਨਾਂ ਦੇ ਕੀ ਦਿਮਾਗ ਚੱਲ ਰਿਹਾ ਪਤਾ ਲੱਗ ਜਾਂਦਾ?
ਪਿਛਲੇ ਜਦੋਂ ਆਪਾਂ ਪੋਡਕਾਸਟ ਕੀਤਾ ਸੀ ਉਦੋਂ ਤੋਂ ਥੋੜੇ ਸਭ ਤੋਂ ਪਹਿਲੇ ਵਾਲਾ, ਉਸ ਤੋਂ ਥੋੜੇ ਟਾਈਮ ਬਾਅਦ ਹੀ ਮੈਂ ਇੱਕ ਪ੍ਰੋਪਰ ਆਪਦੇ ਵਿੱਚ ਇੱਕ ਸਵਿਚ ਇਦਾਂ ਦੀ ਲਾਈ ਵੀ ਮੈਂ ਉਸ ਚੀਜ਼ ਨੂੰ ਆਫ ਕਰ ਸਕਦਾ। ਪਹਿਲਾਂ ਮੇਰਾ ਉਹ 24 ਘੰਟੇ ਔਨ ਰਹਿੰਦਾ ਸੀਗਾ, ਤਾਂ ਉਹਦੇ ਨਾਲ ਕੀ ਸੀਗਾ, ਫਿਰ ਤੁਸੀਂ ਕਿਸੇ ਦੇ ਦੋਸਤ ਨਹੀਂ ਬਣ ਸਕਦੇ, because ਅੱਜ ਕੱਲ ਦੀ ਦੁਨੀਆ ਦੇ ਵਿੱਚ ਹਰ ਇੱਕ ਬੰਦਾ ਇਦਾਂ ਦਾ ਹੈਗਾ ਹੀ ਹੈ ਜਿਹੜਾ ਕਿਸੇ ਨਾ ਕਿਸੇ ਹਿਸਾਬ ਨਾਲ ਤੁਹਾਨੂੰ ਕਿਸੇ ਨੇ ਮਤਲਬ ਮਾਈਂਡ 'ਚ ਥਾਟ ਇੱਕ ਵਾਰੀ ਤਾਂ ਆਉਂਦਾ ਹੀ ਹੈ ਭਾਜੀ, ਪੂਰਾ ਸੇਂਟ ਕੋਈ ਵੀ ਨਹੀਂ ਹੈਗਾ।
ਹਾਂ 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 ਹਾਂ
ਸੋ ਉਹ ਸਵਿਚ ਆਫ ਕਰਨ ਨਾਲ ਹੁਣ ਮੈਂ ਐਟਲੀਸਟ ਦੋਸਤ ਬਣਾ ਸਕਦਾ, ਮੈਂ ਮਿਲ ਸਕਦਾ, ਕਿਉਂਕਿ ਥੋੜੀ ਜਿਹੀ ਨਾ ਦਗਾਬਾਜ਼ੀ ਮਨੋਮਨ ਕਰਨ ਦਾ ਹਰ ਇੱਕ ਬੰਦੇ ਨੂੰ ਹੱਕ ਹੈਗਾ ਵੀ ਐਡੀ ਕੋਈ ਚੱਕਰ ਵਾਲੀ ਗੱਲ ਉਹ ਕਰਦਾ ਨਹੀਂ, ਥਾਟ ਹਰ ਇੱਕ ਬੰਦੇ ਦੇ ਦਿਮਾਗ 'ਚ ਆਉਂਦਾ, ਤਾਂ ਕਰਕੇ।
ਹਾਂ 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 ਆਬਵੀਅਸਲੀ। ਅੱਜ ਸਾਡੇ ਕੈਂਪ ਤੇ ਸਾਡਾ ਭਰਾ Anmol Magic ਅੱਜ ਆਏ ਸੀਗੇ ਤੇ ਸੇਵਾ ਕਰਨ ਆਇਆ ਸੀਗਾ ਵੀਰਾ। ਹਰ ਸਾਲ ਜਦੋਂ ਵੀ ਇੰਡੀਆ ਆਉਂਦੇ ਨੇ ਆਪਣੇ ਸ਼ੋਅ, ਇੱਕ ਸ਼ੋਅ Ek Zaria ਦੇ ਨਾਮ ਲਾ ਕੇ ਇੱਥੇ ਮੈਡੀਕਲੀ ਸੇਵਾ ਕਰਕੇ ਜਾਂਦੇ ਨੇ, ਔਰ ਮਤਲਬ 3-4 ਸਾਲ ਹੀ ਹੋ ਗਏ ਵੀਰੇ ਨੂੰ ਇਦਾਂ ਕਰਦੇ, ਤੇ ਤੁਸੀਂ ਸਾਰੇ ਬਾਈ ਨੂੰ ਜਾਣਦੇ ਹੀ ਹੋ। ਮਾਲਕ ਦੀ ਬੜੀ ਕਿਰਪਾ ਭਰਾ ਤੇ। ਔਰ ਅੱਜ ਜਦੋਂ ਸਾਰੀ ਸਾਡੀ ਟੀਮ ਫ੍ਰੀ ਹੋਈ ਸੀ ਕੈਂਪ ਤੋਂ, ਤਾਂ ਇਹਨਾਂ ਨੂੰ ਰਿਲੈਕਸ ਕਰਨ ਵਾਸਤੇ ਇਹਨਾਂ ਦੇ ਇੱਕ ਕਹਿ ਲਓ ਕਿ ਟਰੀਟ ਦਿੱਤੀ ਇਹਨਾਂ ਨੂੰ ਵੀਰੇ ਨੇ ਆ ਦਿਖਾ ਕੇ।
ਵਾਹਿਗੁਰੂ।
ਤੇ ਤੁਹਾਨੂੰ ਕਿਵੇਂ ਲੱਗੇ ਤੁਸੀਂ ਕਮੈਂਟ ਕਰਕੇ ਦੱਸੋ। ਤੇ ਵੀਰੇ ਦੇ ਸ਼ੋਜ਼ ਨੇ ਤਰੀਕਾਂ ਵੀਰੇ ਜਿਹੜੇ ਜਿਨ੍ਹਾਂ ਨੇ ਆ ਕੁਝ ਦੇਖਣਾ ਹੋਵੇ ਆ ਕੇ,
ਤਾਂ ਆਪਾਂ ਹੁਣੀ ਦੇਖੋ ਇੱਕ ਮੈਜਿਕ ਦਿਖਾਉਂਦੇ ਤੁਹਾਨੂੰ, ਜਿਹੜਾ ਇਹਨਾਂ ਦਾ ਐਡੀਟਰ ਹੈਗਾ ਉਹ ਸਾਹਮਣੇ ਪੋਸਟਰ ਲਾ ਦੂਗਾ ਤੁਹਾਡੇ ਤੇ।
ਤੇ ਵੀਰੇ ਦੀਆਂ ਸ਼ੋਜ਼ ਨੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਪੂਰਾ ਇੰਡੀਆ ਟੂਰ ਕਰ ਰਹੇ ਨੇ, ਤੇ ਸਾਰਿਆਂ ਨੇ ਜਾ ਕੇ ਕੁਝ ਦੇਖਣਾ। ਔਰ ਮੈਂ ਲਾਈਫ 'ਚ ਜਿੰਨੇ ਵੀ ਅੱਜ ਤੱਕ ਆਰਟਿਸਟ ਨੂੰ ਮਿਲਿਆ, ਸੈਲੀਬ੍ਰਿਟੀਆਂ ਨੂੰ ਮਿਲਿਆ, he is also a celebrity now.
ਨਹੀਂ ਨਹੀਂ ਭਾਜੀ,
ਉਹਨਾਂ ਸਾਰਿਆਂ ਦੇ ਵਿੱਚ ਸਭ ਤੋਂ ਮੈਨੂੰ ਜਿਹੜਾ ਸਾਫ਼ ਦਿਲ ਵਾਲਾ ਤੇ ਵੱਡੇ ਦਿਲ ਵਾਲਾ ਇਹ ਬੰਦਾ ਮਿਲਿਆ।
ਵਾਹਿਗੁਰੂ ਵਾਹਿਗੁਰੂ।
ਵੈਰੀ ਗੁੱਡ, ਬਹੁਤ ਵਧੀਆ। ਔਰ ਵੀਰੇ ਦਾ ਜਾ ਕੇ ਸ਼ੋਅ ਜ਼ਰੂਰ ਦੇਖਿਓ ਤੇ ਆਪਣੇ ਘਰ ਤੁੜਾਇਓ, ਵਿਆਹ ਤੋਂ ਬਾਅਦ ਪੁੱਛਿਓ, ਪੁੱਛਦੇ ਆ ਨਾ ਸ਼ੋਅ 'ਚ ਆ ਕੇ।
ਨਹੀਂ, ਮੈਂ ਵਿਨੀਪੈਗ 'ਚ ਜਦੋਂ ਸ਼ੋਅ ਕੀਤਾ, ਮੈਂ ਕਿਸੇ ਨੂੰ ਕਹਿਤਾ ਸੀਗਾ, ਮੈਂ ਕਿ ਤੁਹਾਡੀ ਗਰਲਫ੍ਰੈਂਡ ਦਾ ਨਾਮ ਆਹ, ਉਹ ਬੰਦਾ ਪਹਿਲਾਂ ਮੰਨ ਨਹੀਂ ਰਿਹਾ ਸੀ, ਮੰਨ ਨਹੀਂ ਰਿਹਾ ਸੀ ਸਮਹਾਉ ਹਨਾ, ਤਾਂ ਹੀ ਉਹਨੂੰ ਮੈਂ ਕਿਤੇ ਕਿਹਾ ਸੀਗਾ ਪਹਿਲਾਂ ਤੂੰ ਕਿਤੇ ਲਿਖ ਕੇ ਰੱਖ। ਉਹ ਜਦੋਂ ਪਰਚੀ ਖੋਲੀ, ਜਦੋਂ ਤੇ ਕਿਤੇ ਲਿਖਿਆ ਸੀਗਾ ਤਾਂ ਉੱਤੇ ਆਲਰੇਡੀ ਉਹੀ ਲਿਖਿਆ ਹੋਇਆ ਸੀ। ਬਾਅਦ ਚ ਮੈਨੂੰ ਪਤਾ ਲੱਗਿਆ ਉਹਦੇ ਘਰ ਵਾਲੀ ਨਾਲ ਬੈਠਾ।
ਫੇਰ ਤਲਾਕ ਹੋ ਗਿਆ ਕਿ ਬਚ ਗਿਆ?
ਉਹ ਬਾਅਦ ਤੋਂ ਪਤਾ ਨਹੀਂ ਭਾਈ, ਪਰ ਅਗਲੇ ਸ਼ੋਅ ਤੇ ਨਹੀਂ ਆਏ ਉਹ। ਚਲੋ
ਨਹੀਂ ਨਹੀਂ, ਬੜੀ ਵੱਡੀ ਕਲਾ ਹੈ ਮਾਲਕ ਨੇ ਤੁਹਾਡੇ 'ਚ ਬਖਸ਼ੀ ਹੈ।
ਚਲੋ, ਅੱਜ ਦਾ ਭਾਜੀ ਆਪਾਂ ਫਤਿਹ ਕਰੀਏ। ਮੈਂ ਹੁਣ ਘਰੇ ਜਾ ਕੇ ਮਾਂ ਦੇ ਹੱਥ ਦੀਆਂ ਰੋਟੀਆਂ ਖਾਣਾ ਜੀ, ਤੇ ਤੁਸੀਂ ਜਦੋਂ ਵੀ ਕਿਤੇ ਬਠਿੰਡੇ ਆਏ ਭਾਜੀ ਪਲੀਜ਼ ਮੇਰੇ ਘਰੇ ਜ਼ਰੂਰ ਆਇਓ।
Thank you. 100% ਭਾਜੀ, 100%। ਅੱਜ ਬਠਿੰਡੇ ਮੈਂ ਆਉਣਾ ਸੀਗਾ, ਕੋਈ ਪ੍ਰੋਗਰਾਮ ਸੀਗਾ, ਪਰ ਉਹ ਆਪਣੇ ਕੈਂਪ ਕਰਕੇ ਫਿਰ ਆ ਨਹੀਂ ਪਾਇਆ।
ਹਾਂਜੀ,
ਮੈਂ ਦੁਬਾਰਾ ਆਉਂਗਾ ਇੱਕ ਦੋ ਦਿਨ ਤੱਕ ਪੱਕਾ।
ਪੱਕੀ, ਜਦੋਂ ਵੀ ਆਏ ਨਾ ਭਾਈ ਆਪਣੇ ਘਰੇ।
ਤੁਸੀਂ ਹੁਣ ਹੈਗੇ ਹੋ ਨਾ ਆਰਾਮ ਨਾਲ ਇੱਥੇ?
ਮੈਂ ਭਾਜੀ ਹੁਣ ਦਸੰਬਰ ਦੇ ਪਹਿਲੀ ਵੀਕ ਤੱਕ ਇੱਥੇ ਹੀ ਆ, ਤੇ ਉਹ ਨਵੰਬਰ 2 ਤੋਂ ਸਟਾਰਟ ਹੈ ਭਾਜੀ।
ਓਕੇ। ਸ਼ੋਅ ਕਦੋਂ ਤੋਂ ਆਪਣੇ? ਨਵੰਬਰ 'ਚ ਹੈ?
ਤੇ ਹਾਂਜੀ, ਅਕਤੂਬਰ ਮੈਂ ਸਾਰਾ ਉੱਥੇ ਹੀ ਹਾਂ।
ਅਕਤੂਬਰ ਤਾਂ ਇੱਥੇ ਹੀ ਹੋ? ਬਸ ਠੀਕ।
ਤੇ ਜਦੋਂ ਵੀ ਆਏ ਘਰੇ ਜ਼ਰੂਰ।
ਫਿਰ ਘਰੇ ਬਠਿੰਡੇ ਹੀ ਰਹਿੰਦੇ ਹੋ ਕਿ ਚੰਡੀਗੜ੍ਹ?
ਬਠਿੰਡੇ ਭਾਈ।
ਓਕੇ। ਫਿਰ ਕਰੋ ਤੁਸੀਂ ਦੋਸਤੀ ਵਾਲਾ ਪਲਾਨ ਕਰੋ, ਆਪਾਂ ਉਹ ਕਰੀਏ ਆਹੀ।
ਪੱਕੀ ਗੱਲ, ਪੱਕੀ ਗੱਲ।
ਹਾਂ ਹਾਂ ਹੀ ਕਿੱਸੇ ਸੁਣਾਓ ਆਪਣੇ।
ਮੈਂ ਦੋ ਤਿੰਨ ਇੱਕ ਵਾਰੀ ਪ੍ਰੋਪਰ ਹੀ ਮਿਲਦਾ ਤੇ ਮੈਂ ਤੁਹਾਨੂੰ ਸ਼ੋਅ ਵਾਲੇ ਕਿੱਸੇ ਸੁਣਾਉਣਾ ਸਾਡੇ ਨਾਲ ਬੜੇ, ਉਹ ਮੈਂ ਥੋੜਾ ਜਿਹਾ
ਹਾਂ ਹਾਂ, ਉਹੀ ਚਾਹੀਦਾ। ਤੁਹਾਡੇ ਦੋਸਤ ਹੋਣ ਪੁਰਾਣੇ, 10-12 ਸਾਲ ਪੁਰਾਣੇ, ਦੋ ਤਿੰਨ ਤੁਹਾਡੇ ਹੁਣ, ਦੋ ਤਿੰਨ ਸਾਡੇ ਹੁਣ, ਆਪਾਂ ਗੱਪਾਂ ਮਾਰੇ।
ਹਾਂਜੀ, ਡਨ ਹੋ ਗਿਆ ਭਾਜੀ, ਫਾਈਨਲ ਹੋ ਗਿਆ ਭਾਜੀ, ਪੱਕੀ ਗੱਲ।
ਪੱਕਾ ਕੈਮਰੇ ਤੇ ਵਾਅਦਾ ਲੈ ਲਿਆ ਆਪਾਂ।
ਹਾਂਜੀ,
ਫਿਰ ਇੱਕ ਦੋ ਦਿਨ ਚ ਇਸ ਹਫਤੇ ਸਾਨੂੰ ਡੇਟ ਦੇ ਦਿਓ ਤੁਸੀਂ ਆਪਣੀ ਤੇ ਦੋਸਤ ਪੱਕੇ ਕਰ ਲਓ।
ਡੇਟ ਹੀ ਡੇਟ ਹੈ ਭਾਜੀ ਆਪਾਂ ਮੈਂ।
ਇਸ ਹਫਤੇ ਤੁਸੀਂ ਦੋ ਦੋਸਤ ਬਾਅਦ ਦੱਸੋ, ਜਾਂਦੇ ਮੈਸੇਜ ਕਰੋ, ਆਪਾਂ 2-3 ਦਿਨ ਤੱਕ ਨਿਬੇੜੀਏ।
ਹਾਂਜੀ, ਡਨ, ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਹੈ, ਚਲੋ thank you.